ਜੀ, ਮੁਕੇਰੀਆ ਦੇ ਰੈਸਟ ਹਾਊਸ ਵਿਖੇ ਮਾਮਲਾ ਤੁਹਾਨੂੰ ਪਤਾ ਹੈ ਕਿ ਗੁਰੂ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ ਸੀਗਾ। ਤੁਸੀਂ ਪਰਿਵਾਰ ਦਾ ਪੱਖ ਵੀ ਸੁਣਿਆ ਤੇ ਪ੍ਰਸ਼ਾਸਨ ਦੀਆਂ ਗੱਲਾਂ ਵੀ ਸੁਣੀਆਂ। ਕਿੱਥੋਂ ਤੱਕ ਪਹੁੰਚੀ ਹੁਣ ਤੱਕ? ਕੀ ਲੱਗਦਾ ਤੁਹਾਨੂੰ ਕਿ ਜਿਹੜਾ ਅਗਲੀ ਕਾਰਵਾਈ ਕੀ ਹੋਵੇਗੀ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। ਦੇਖੋ, ਜਿਹੜਾ ਗੇਰਾ ਪਿੰਡ ਦਾ ਜਿਹੜਾ ਮਸਲਾ ਆ, ਦੇਖੋ, ਸਾਡੇ ਰਹਿਬਰਾਂ ਦਾ ਜਿਹੜਾ ਸਤਿਕਾਰ ਆ, ਅਸੀਂ ਆਪਣੇ ਆਪ ਦਾ ਸਤਿਕਾਰ ਅਸੀਂ ਆਪ ਕਰਾਂਗੇ। ਅਸੀਂ ਦੂਜਿਆਂ ਤੋਂ ਉਮੀਦ ਕਿਉਂ ਰੱਖਦੇ ਹਾਂ? ਕੁਛ ਕੋਝੀਆਂ ਜਿਹੜੀਆਂ ਸ਼ਰਾਰਤਾਂ ਜਿਹੜੀਆਂ ਨਾ, ਉਹ ਪਿੰਡ ਦੇ ਕੁਛ ਦੋ ਚਾਰ ਸ਼ਰਾਰਤੀ ਅਨਸਰ ਆ ਜਿਹੜੇ, ਉਹ ਜਿਹੜੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਦੇਖੋ, ਰਹਿਬਰਾਂ ਦੀ ਪ੍ਰਤਿਮਾ ਆ, ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ। ਦੇਖੋ, ਅਸੀਂ ਜਦੋਂ ਵੀ ਕੋਈ ਸ਼ੁਭ ਕਾਰਜ ਕਰਦੇ ਹਾਂ, ਅਸੀਂ ਘਰ ਦੇ ਵਿੱਚ ਪ੍ਰਵੇਸ਼ ਵੀ ਕਰਦੇ ਹਾਂ, ਅਸੀਂ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਜਦੋਂ ਅਸੀਂ ਲਾਵਾਂ ਵੀ ਚਾਰ ਲੈਂਦੇ ਹਾਂ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਲੈਂਦੇ ਹਾਂ, ਅਸੀਂ ਉਹਨਾਂ ਨੂੰ ਬਰਾਬਰ ਦਾ ਸਤਿਕਾਰ ਦਿੰਦੇ ਹਾਂ। ਫਿਰ ਉਹ ਸਾਡੇ ਵਾਰੀ ਹੀ ਕਿਉਂ ਇਹ ਕਰਦੇ ਆ? ਜਦੋਂ ਸਾਡੇ ਗੁਰੂ ਘਰਾਂ ਦੇ ਵਿੱਚ ਜੈ ਗੁਰਦੇਵ ਧੰਨ ਗੁਰਦੇਵ ਨਾਅਰੇ ਲੱਗਦੇ ਆ, ਅਸੀਂ ਹਰੇਕ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦੇ ਹਾਂ। ਪਹਿਲੇ ਗੁਰੂ ਜੀ ਤੋਂ ਲੈ ਕੇ 10ਵੇਂ ਗੁਰੂਆਂ ਤੱਕ ਦਾ ਵੀ ਜਿਹੜਾ ਪ੍ਰਕਾਸ਼ ਪੁਰਬ ਆ, ਅਸੀਂ ਸਾਰੀਆਂ ਸੰਗਤਾਂ ਜਿਹੜੀਆਂ ਸਾਡੀਆਂ ਬੜੇ ਉਤਸ਼ਾਹ ਨਾਲ ਮਨਾਉਂਦੀਆਂ। ਜਦੋਂ ਸਾਡੇ ਰਹਿਬਰ ਦਾ ਪ੍ਰਕਾਸ਼ ਪੁਰਬ ਹੁੰਦਾ, ਇਹ ਆਪਣੇ ਗੁਰੂ ਘਰ 'ਚ ਨਹੀਂ ਮਨਾਉਂਦੀਆਂ। ਇਸ ਸਬੰਧ ਵਿੱਚ ਵੀ ਐਸਜੀਪੀਸੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ, ਪਰ ਜਿਹੜਾ ਅੱਜ ਮਸਲਾ ਇੱਥੇ ਹੋਇਆ ਸੀ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਐਸਐਚਓ ਸਾਹਿਬ ਨਾਲ ਗੱਲ ਹੋਈ ਆ ਕਿ ਜੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਜੇ ਜਿਹੜੀ ਕਮੇਟੀ ਆ ਉਹ ਸਤਿਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਮਾਫੀ ਮੰਗਦੀ ਆ, ਜਿਹੜੀਆਂ ਉਹਨਾਂ ਨੇ ਹਰਕਤਾਂ ਕੀਤੀਆਂ ਉਸ ਨੂੰ ਲੈ ਕੇ ਉਹ ਮਾਫੀ ਮੰਗਦੀ ਆ ਤਾਂ ਮਾਫੀ ਆ, ਨਹੀਂ ਤਾਂ ਜੋ ਬਣਦੀ ਕਾਰਵਾਈ ਆ, ਜੋ ਸਾਨੂੰ ਹੁਕਮ ਹੋਊਗਾ ਸਾਡੀ ਜਥੇਬੰਦੀ ਵੱਲੋਂ ਜਾਂ ਸਾਰੇ ਸਮਾਜ ਵੱਲੋਂ, ਉਹ ਅਸੀਂ ਉਸ ਤੇ ਧੜਕ ਉਤਰਾਂਗੇ। ਚਾਹੇ ਸਾਨੂੰ ਸੜਕਾਂ ਤੇ ਆਉਣਾ ਪੈ ਜਾਏ, ਚਾਹੇ ਸਾਨੂੰ ਡੀਸੀ ਜਾਂ ਐਸਐਸਪੀ ਆਫਿਸ ਦਾ ਘਿਰਾਓ ਕਰਨਾ ਪੈ ਜਾਏ, ਅਸੀਂ ਲੜਾਈ।
ਸਾਥੀਓ, ਤਸਵੀਰਾਂ ਤੁਹਾਨੂੰ ਮੁਕੇਰੀਆ ਵਿਖੇ ਰੈਸਟ ਹਾਊਸ ਤੇ ਦਿਖਾ ਰਹੇ ਆ, ਜਿੱਥੇ ਅੱਜ ਵੱਖ-ਵੱਖ ਸੰਗਤਾਂ ਪਹੁੰਚੀਆਂ।
ਤੁੱਕੀ ਤੁੱਕੀ ਚੱਕ ਦਿਆਂਗੇ। Guru Ravidas ਸ਼ਕਤੀ।
ਦੇਖ ਸਕਦੇ ਸੰਗਤ ਜੀ।
Guru Ravidas ਸ਼ਕਤੀ।
ਅਸੀਂ ਤੁਹਾਨੂੰ ਪਹਿਲਾਂ
ਵਾਲਮੀਕ ਸ਼ਕਤੀ। ਗੁਰੂ ਰਵਿਦਾਸ ਸ਼ਕਤੀ। ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਟਿੱਕੀ ਤੁੱਕੀ ਚੱਕ ਦਿਆਂਗੇ। ਟਿੱਕੀ ਤੁੱਕੀ ਚੱਕ ਦਿਆਂਗੇ। ਬੋਲੇ ਸੋ ਨਿਰਭੈ। ਸ਼ਕਤੀ।
ਅਮਰ ਹੈ।
ਦੋਸ਼ੀਆਂ ਤੇ ਪਰਚਾ ਕਰੋ।
ਪਰਚਾ ਕਰੋ।
ਦੋਸ਼ੀਆਂ ਤੇ ਪਰਚਾ ਕਰੋ। ਸਾਡੇ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਤੇ ਪਰਚਾ ਕਰੋ। ਸਾਡੇ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਤੇ ਪਰਚਾ ਕਰੋ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
Guru Ravidas ਸ਼ਕਤੀ।
ਅਮਰ ਹੈ।
ਸਤਿਗੁਰੂ ਰਵਿਦਾਸ ਸ਼ਕਤੀ।
ਅਮਰ ਹੈ।
ਰਵਿਦਾਸੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।